ਹਰ ਹਰ ਜਪਨ ਜਪ ਲੋਚ ਲੋਚਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋਚ ਲੋਚਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਮੁਖਵਾਕ ਜੋ ਅੰਮ੍ਰਿਤ ਵੇਲੇ ਬਖਸ਼ਿਸ਼ ਹੋਇਆ, ਨਿਮਰਤਾ ਦੇ ਪੁੰਜ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਧਨਾਸਰੀ ਰਾਗ ਵਿੱਚ ਮੁਬਾਰਕ ਰਸਨਾ ਤੋਂ ਬਖਸ਼ਿਸ਼ ਕੀਤਾ। ਗੁਰਦੇਵ ਸਤਿਗੁਰੂ ਕਿਰਪਾ ਕਰਦੇ ਹੋਏ ਸਾਨੂੰ ਜੀਵਨ ਦਾ ਸਹੀ ਰਾਹ ਬਖਸ਼ਿਸ਼ ਕਰਦੇ ਹਨ। ਆਖਦੇ ਹਨ, ਅਸੀਂ ਜੀਵ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਇਸ ਲਈ ਗੁਰੂ ਦੇ ਦੱਸੇ ਹੋਏ ਜੀਵਨ ਦੇ ਸਹੀ ਰਾਹ ਤੇ ਕਿਵੇਂ ਚੱਲ ਸਕਦੇ ਹਾਂ? ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸੁੱਖਾਂ ਦਾ ਦਾਤਾ ਉਹ ਵਾਹਿਗੁਰੂ ਸਾਨੂੰ ਆਪਣੇ ਪੱਲੇ ਨਾਲ ਲਾ ਲਵੇ, ਆਪਣੇ ਨਾਲ ਜੋੜ ਲਵੇ, ਆਪਣੀ ਮਿਹਰ ਕਰੇ, ਤਾਂ ਹੀ ਅਸੀਂ ਮਾਇਆ ਦੇ ਮੋਹ ਤੋਂ ਬਚ ਕੇ ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰ ਸਕਦੇ ਹਾਂ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਰਾਮਦਾਸ ਜੀ ਬੜੇ ਪਿਆਰ ਨਾਲ ਆਖਦੇ ਨੇ, ਹੇ ਗੁਰਸਿੱਖ ਮਿੱਤਰੋ, ਜੋ ਗੁਰੂ ਨੇ ਰਾਹ ਦੱਸਿਆ ਉਸ ਰਾਹ ਤੇ ਚੱਲੋ, ਕਿਉਂਕਿ ਗੁਰੂ ਦਾ ਦੱਸਿਆ ਹੋਇਆ ਰਾਹ ਬੜਾ ਹੀ ਸੁਖਾਲਾ, ਬੜਾ ਹੀ ਸਰਲ ਹੈ, ਕੋਈ ਗੁੰਝਲ ਨਹੀਂ।
ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ, ਬਹੁਤ ਹੀ ਸੁਖੈਨ ਤੇ ਚੰਗਾ ਰਸਤਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਆਖਦਾ ਉਸ ਨੂੰ ਸੱਤ ਕਰਕੇ ਮੰਨੋ। ਗੁਰੂ ਨੇ ਜੋ ਆਖਿਆ ਸਾਡੇ ਭਲੇ ਵਾਸਤੇ ਆਖਿਆ। ਗੁਰੂ ਆਖਦਾ ਪਰਮੇਸ਼ਰ ਦੀ ਸਿਫਤ ਸਲਾਹ ਕਰੋ ਤੇ ਸਿਫਤ ਸਲਾਹ ਕਰਨੀ ਇਸ ਵਿੱਚ ਸਾਡਾ ਹੀ ਭਲਾ ਹੈ। ਗੁਰੂ ਰਾਮਦਾਸ ਜੀ ਆਖਦੇ ਹਨ, ਹਰੀ ਪ੍ਰਭੂ ਦੇ ਸੇਵਕ ਜਨ ਗੁਰੂ ਦੇ ਦੱਸੇ ਰਾਹ ਤੇ ਚੱਲਦੇ ਹਨ, ਗੁਰੂ ਦੀ ਸ਼ਰਨ ਪੈ ਕੇ ਗੁਰੂ ਵਾਲੇ ਬਣ ਕੇ ਧਰਮ ਦੀ ਕਮਾਈ ਕਰਦੇ ਹਨ। ਤੇ ਜਿੰਨੀ ਛੇਤੀ ਹੋ ਸਕੇ ਗੁਰੂ ਦੀ ਸ਼ਰਨ ਪੈ ਜਾਓ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦਿਓ, ਗੁਰੂ ਨੂੰ ਸਮਰਪਿਤ ਹੋ ਜਾਓ। ਮਹਾਰਾਜ ਆਖਦੇ ਹਨ, ਇਹ ਜੀਵਨ ਸਫ਼ਰ ਹੈ ਤੇ ਇਸ ਸਫ਼ਰ ਦੇ ਵਿੱਚ ਆਪਣੇ ਪੱਲੇ ਖਰਚੀ ਬੰਨੋ, ਉਹ ਭੋਜਨ ਬੰਨੋ ਜਿਹੜਾ ਭੋਜਨ ਰਾਹ ਦੇ ਵਿੱਚ ਕੰਮ ਆ ਸਕੇ। ਲੰਮੇਰਾ ਸਫ਼ਰ ਹੋਵੇ ਤਾਂ ਰਸਤੇ ਵਿੱਚ ਅਸੀਂ ਆਪਣੇ ਨਾਲ ਭੋਜਨ ਖਾਣਾ ਬੰਨ੍ਹ ਲੈਂਦੇ ਹਾਂ, ਜਿੱਥੇ ਭੁੱਖ ਲੱਗੀ ਖਾ ਲਈਦਾ। ਇਸੇ ਤਰ੍ਹਾਂ ਇਸ ਜੀਵਨ ਸਫ਼ਰ ਵਿੱਚ ਸ਼ੁਭ ਗੁਣਾਂ ਦੀ ਖੁਰਾਕ, ਚੰਗੇ ਵਿਚਾਰਾਂ ਦੀ ਖੁਰਾਕ, ਚੰਗੇ ਕੰਮਾਂ ਦੀ ਖੁਰਾਕ ਆਪਣੇ ਪੱਲੇ ਨਾਲ ਬੰਨ੍ਹਣੀ, ਤਾਂ ਜੋ ਅੱਗੇ ਜਾ ਕੇ ਇਹ ਕੰਮ ਆ ਸਕੇ। ਮਹਾਰਾਜ ਆਖਦੇ ਨੇ, ਟਾਲ ਮਟੋਲ ਨਾ ਕਰੋ, ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ, ਬਲਕਿ ਅੱਜ ਦਾ ਕੰਮ ਅੱਜ ਹੀ ਕਰੋ। ਆਲਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਤਿਆਗੋ ਤੇ ਹਮੇਸ਼ਾ ਉਦਮੀ ਬੰਦੇ ਬਣ ਕੇ ਜੀਵੋ। ਅੰਤ ਵਿੱਚ ਗੁਰੂ ਰਾਮਦਾਸ ਜੀ ਆਖਦੇ ਹਨ, ਪ੍ਰਭੂ ਪਿਆਰ ਵਾਲੇ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਉਸ ਦੀ ਰਜ਼ਾ ਵਿੱਚ ਹਮੇਸ਼ਾ ਰਾਜ਼ੀ ਰਹਿੰਦੇ ਨੇ। ਨਾਮ ਜਪਣ ਦੀ ਬਰਕਤ ਦੇ ਨਾਲ ਉਹ ਪਰਮੇਸ਼ਰ ਦੇ ਵਿੱਚ ਇੱਕ ਮਿੱਕ ਹੋਏ ਰਹਿੰਦੇ ਹਨ। ਅੰਤ ਵਿੱਚ ਸਤਿਗੁਰੂ ਅਰਦਾਸ ਕਰਦੇ ਨੇ, ਆਖਦੇ ਨੇ, ਹੇ ਮਾਲਕ ਪ੍ਰਭੂ, ਕਿਰਪਾ ਕਰ, ਤੇਰਾ ਨਾਮ ਜਪਣ ਦੀ ਤਾਂਘ, ਇੱਛਾ, ਲੋਚਾ ਅੰਦਰ ਪੈਦਾ ਹੋਵੇ, ਪਿਆਸ ਬਣੇ ਤੇ ਦੂਸਰਾ ਆਪਣੇ ਪਿਆਰ ਵਾਲਿਆਂ ਦੀ ਸੰਗਤ ਵਿੱਚ ਮਿਲਾਈ ਰੱਖ ਤੇ ਤੇਰੇ ਪਿਆਰ ਵਾਲਿਆਂ ਦੀ ਚਰਨ ਧੂੜ ਬਖਸ਼ਿਸ਼ ਹੋਵੇ। ਉਹਨਾਂ ਪਿਆਰ ਵਾਲਿਆਂ ਦੀ ਸੰਗਤ ਕਰਕੇ ਇਹ ਜੀਵਨ ਸਫਲ ਹੋ ਸਕੇ, ਐਸੀ ਕਿਰਪਾ ਕਰ।